ਸੁੱਖਾ ਸਿੰਘ ਜੀ ਨੇ ਆਪਾਂ ਨੂੰ ਕਾਫੀ ਸੋਹਣਾ ਕਮੈਂਟ ਕੀਤਾ, ਪ੍ਰਕਾਸ਼ 24 ਘੰਟੇ ਲਗਾਤਾਰ ਚੱਲਦਾ ਰਹਿੰਦਾ ਹੈ, ਅਗਰ ਰੁਕਦਾ ਹੈ ਤਾਂ ਮਨ ਹੀ ਪ੍ਰਕਾਸ਼ ਨਾਲੋਂ ਵਾਰ-ਵਾਰ ਟੁੱਟਦਾ ਹੈ, ਕਿਉਂਕਿ ਮਨ ਵਿੱਚ ਫੁਰਨੇ ਆਉਣੇ ਸ਼ੁਰੂ ਹੋ ਜਾਂਦੇ ਨੇ। ਪ੍ਰਕਾਸ਼ ਦੇ ਨਾਲ ਨਾਲ ਆਵਾਜ਼ ਵੀ ਚੱਲਦੀ ਰਹਿੰਦੀ ਹੈ। ਕਈ ਤਰ੍ਹਾਂ ਦੀਆਂ ਸੰਗੀਤ ਰੂਪੀ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਹਨ, ਜੋ ਮਨ ਦੀ ਅਵਸਥਾ ਅਨੁਸਾਰ ਸੁਣਦੇ ਨੇ। ਦਸਵਾਂ ਦੁਆਰ ਖੁੱਲ੍ਹਣ ਤੋਂ ਪਹਿਲਾਂ ਇੱਕ ਵੱਡੇ ਅੰਧਕਾਰ ਦੇ ਵਿੱਚੋਂ ਲੰਘਣਾ ਪੈਂਦਾ ਹੈ। ਕਈ ਤਾਂ ਡਰ ਕੇ ਵਾਪਸ ਆ ਜਾਂਦੇ ਨੇ। ਗੁਰੂ ਕਿਰਪਾ ਤੋਂ ਬਗੈਰ ਇਹ ਰਸਤਾ ਤੈਅ ਨਹੀਂ ਕੀਤਾ ਜਾ ਸਕਦਾ। ਵਾਹਿਗੁਰੂ ਜੀ, ਵਾਕਈ ਹੀ ਜਦ ਤੱਕ ਅਸੀਂ ਗੁਰੂ ਦੇ ਲੜ ਨਹੀਂ ਲੱਗਦੇ, ਉਦੋਂ ਤੱਕ ਅਸੀਂ ਇਹ ਰਸਤਾ ਤੈਅ ਨਹੀਂ ਕਰ ਸਕਦੇ। ਤੇ ਸਾਡੇ ਮਨ ਦੇ ਵਿਚਾਰਾਂ ਦੇ ਵਿੱਚ ਜਾਣ ਕਰਕੇ ਸਾਨੂੰ ਉਹ ਪ੍ਰਕਾਸ਼ ਨਹੀਂ ਦਿਖਾਈ ਦਿੰਦਾ ਤੇ ਸਾਨੂੰ ਉਹ ਧੁਨਾਕਾਰ ਆਵਾਜ਼ਾਂ ਵੀ ਸੁਣਾਈ ਨਹੀਂ ਦਿੰਦੀਆਂ। ਮਨ ਤ੍ਰਿਗੁਣ ਮਾਇਆ ਵਿੱਚ ਡਿੱਗ ਪੈਂਦਾ ਹੈ। ਇਸ ਤੋਂ ਅਗਲਾ ਜੋ ਆਪਾਂ ਨੂੰ ਇੱਕ ਸਵਾਲ ਆਇਆ ਹੈ, BS Singh ji ਆਪਾਂ ਨੂੰ ਸਵਾਲ ਕਰਦੇ ਨੇ, ਮੈਂ ਧਿਆਨ ਕਰਦਾ ਸੀ, ਮੈਂ ਪ੍ਰਕਾਸ਼ ਵੀ ਵੇਖਿਆ, ਮੈਂ ਇਹ ਸਭ ਕੁਝ ਕਿਸੇ ਨੂੰ ਦੱਸ ਵੀ ਦਿੱਤਾ ਤੇ ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਦਿਖਿਆ, ਨਾ ਹੀ ਧਿਆਨ ਲੱਗਦਾ, ਮੈਂ ਕੀ ਕਰਾਂ, ਪਲੀਜ਼ ਦੱਸੋ। ਵਾਹਿਗੁਰੂ ਜੀ, ਦੇਖੋ, ਅਸੀਂ ਗੁਰਮੁਖਾਂ ਦੇ ਨਾਲ ਤਾਂ ਵਿਚਾਰ ਕਰਨੀ ਹੀ ਹੁੰਦੀ ਹੈ, ਸਾਨੂੰ ਕਰਨੀ ਵੀ ਪੈਂਦੀ ਹੈ, ਕਿਉਂਕਿ ਜਿਨ੍ਹਾਂ ਗੁਰਮੁਖਾਂ ਨੇ ਇਹ ਸਾਰੇ ਪੈਂਡੇ ਤੈਅ ਕੀਤੇ ਨੇ, ਉਹ ਦੂਸਰੇ ਵਿਅਕਤੀ ਨੂੰ, ਦੂਸਰੇ ਜੀਵ ਨੂੰ ਦੱਸ ਸਕਦਾ ਹੈ ਕਿ ਤੁਸੀਂ ਇੱਥੋਂ ਅਜਿਹਾ ਕਰੋ, ਤੁਸੀਂ ਇੱਥੋਂ ਅਜਿਹਾ ਨਹੀਂ ਕਰਨਾ। ਸਾਨੂੰ ਸਾਵਧਾਨ ਕਰ ਦਿੰਦੇ ਨੇ। ਜੋ ਸੰਤ, ਮਹਾਂਪੁਰਖ, ਬ੍ਰਹਮ ਗਿਆਨੀ, ਗੁਰਮੁਖ ਹੁੰਦੇ ਨੇ, ਉਹਨਾਂ ਦੇ ਕੋਲ ਅਸੀਂ ਵਿਚਾਰ ਬੇਝਿਜਕ ਹੋ ਕੇ ਕਰ ਸਕਦੇ ਹਾਂ। ਜੋ ਮਨਮੁਖ ਜੀਵ ਹੁੰਦਾ ਹੈ, ਉਹਨਾਂ ਦੇ ਕੋਲ ਅਸੀਂ ਵਿਚਾਰ ਨਾ ਹੀ ਕਰਨੀ ਹੈ, ਨਾ ਹੀ ਕਰਨ ਦਾ ਕੋਈ ਫਾਇਦਾ ਹੈ। ਉਹਨਾਂ ਨੂੰ ਆਪਣੀ ਅੰਦਰਲੀ ਅਵਸਥਾ ਦੱਸਣ ਦਾ ਕੋਈ ਵੀ ਫਾਇਦਾ ਨਹੀਂ ਹੈ। ਅੰਦਰਲੀ ਅਵਸਥਾ ਦੱਸਣ ਦੀ ਤਾਂ ਦੂਰ ਦੀ ਗੱਲ ਹੈ, ਜੇ ਆਪਾਂ ਮਨਮੁਖ ਜੀਵ ਦੇ ਕੋਲ ਨਾਮ ਦੀ ਗੱਲ, ਜਾਪ ਦੀ ਗੱਲ, ਵਾਹਿਗੁਰੂ ਦੀ, ਪਰਮਾਤਮਾ ਦੀ ਗੱਲ ਵੀ ਕਰਾਂਗੇ ਤਾਂ ਉਹ ਉਸ ਤੋਂ ਦੂਰ ਭੱਜਣਗੇ। ਫਿਰ ਆਪਣੀ ਅਵਸਥਾ ਦੱਸਣ ਦਾ ਕੀ ਫਾਇਦਾ? ਦੂਸਰੀ ਗੱਲ, ਅਸੀਂ ਵਹਿਮ ਨਹੀਂ ਕਰਨਾ। ਇਹ ਸਾਡੀ ਆਪੋ ਆਪਣੀ ਮਿਹਨਤ ਹੈ। ਜਿਵੇਂ ਜਿਵੇਂ ਅਸੀਂ ਧਿਆਨ ਦੇ ਵਿੱਚ ਬੈਠਾਂਗੇ, ਮਾਲਕ ਇਸ ਮਨ ਬੱਚੇ ਤੇ ਖੁਸ਼ ਹੋ ਕੇ ਸਾਰੇ ਅਨੁਭਵ ਕਰਵਾਉਂਦੇ ਨੇ, ਜਿਵੇਂ ਕਿ ਅਨਹਦ ਸ਼ਬਦ ਸੁਣਨੇ, ਮਨ ਦਾ ਸਹਿਜ ਬਣਨਾ, ਮਨ ਦਾ ਪੂਰੀ ਗਹਿਰਾਈ ਦੇ ਵਿੱਚ ਧਿਆਨ ਦੇ ਵਿੱਚ ਜਾਣਾ, ਮਨ ਨੂੰ ਪ੍ਰਕਾਸ਼ ਦੇ ਦਰਸ਼ਨ ਹੋਣੇ, ਹੋਰ ਬਹੁਤ ਸਾਰੇ ਅਨੁਭਵ ਹੁੰਦੇ ਨੇ, ਜਿਵੇਂ ਅੰਮ੍ਰਿਤ ਰਸ ਆਉਣਾ, ਅੰਮ੍ਰਿਤ ਵਰਖਾ ਹੋਣੀ। ਜਿਵੇਂ ਜਿਵੇਂ ਮਾਲਕ ਸਾਡੀ ਭਗਤੀ ਤੇ ਖੁਸ਼ ਹੁੰਦੇ ਨੇ, ਇਹ ਸਾਰੇ ਅਨੁਭਵ ਹੁੰਦੇ ਰਹਿੰਦੇ ਨੇ। ਤੇ ਅਸੀਂ ਇਹ ਸੋਚ ਕੇ ਧਿਆਨ ਲਾਉਣਾ ਛੱਡ ਨਹੀਂ ਦੇਣਾ ਕਿ ਸਾਨੂੰ ਕੋਈ ਅਨੁਭਵ ਨਹੀਂ ਹੋ ਰਿਹਾ। ਅਸੀਂ ਤਾਂ ਜੇ ਸਾਨੂੰ ਅਨਹਦ ਸ਼ਬਦ ਸੁਣਾਈ ਦਿੰਦੇ ਨੇ ਤਾਂ ਉਹਨਾਂ ਦੀ ਅਸੀਂ ਸੇਵਾ ਕਰੀ ਜਾਣੀ ਹੈ ਆਖਰੀ ਸਵਾਸ ਤੱਕ।
ਜੇ ਅਸੀਂ ਇਹ ਰਾਹ ਛੱਡ ਦਿੱਤਾ ਕੁਝ ਵੀ ਸੋਚ ਕੇ, ਤਾਂ ਕਾਲ ਜਿੱਤ ਜਾਵੇਗਾ। ਜਦ ਤੱਕ ਸਾਡੀ ਰਸਨਾ ਤੇ ਜਾਪ ਨਹੀਂ ਹੈ, ਅਨਹਦ ਸ਼ਬਦ ਨਹੀਂ ਸੁਣਦੇ, ਮਨ ਕਿੱਥੇ ਹੋਵੇਗਾ? ਤ੍ਰੈਗੁਣ ਮਾਇਆ 'ਚ। ਤੇ ਉੱਥੇ ਸਾਡੇ ਸਵਾਸ ਜਿੰਨੇ ਹੋਣਗੇ ਸਭ ਵਿਅਰਥ ਜਾਣਗੇ। ਤੇ ਵਿਅਰਥ ਜਾਣ ਨਾਲੋਂ ਚੰਗਾ ਤਾਂ ਇਹੀ ਹੈ ਕਿ ਅਸੀਂ ਅਨਹਦ ਸ਼ਬਦਾਂ ਨੂੰ ਸੁਣੀਏ, ਤਾਂ ਜੋ ਸਾਡੇ ਸਵਾਸ ਲੇਖੇ ਲੱਗਦੇ ਰਹਿਣ। ਆਖਰੀ ਸਵਾਸ ਤੱਕ ਅਸੀਂ ਅਜਿਹਾ ਕਾਰਜ ਕਰਦੇ ਰਹਿਣਾ ਆ। ਅਗਲਾ ਜੋ ਆਪਾਂ ਨੂੰ ਸਵਾਲ ਆਇਆ ਹੈ, ਉਹ ਆਇਆ ਹੈ ਸੁਖਮਨੀ ਜੀ ਦਾ। ਹੈਲੋ ਭਾਜੀ, ਮੈਂ ਟਰਾਈ ਕਰਦੀ ਹਾਂ, ਬਟ ਜਦੋਂ ਫਰੰਟ ਦੇ ਵਿੱਚ ਧਿਆਨ ਲਾਉਂਦੇ ਹਾਂ ਤਾਂ ਮੇਰੇ ਹੈਡੇਕ ਹੁੰਦੀ, ਬਟ ਜਦੋਂ ਤਾਲੂ ਤੇ ਜਾਂ ਬੈਕ ਹੈਡ ਤੇ ਕਰਦੇ ਹਾਂ ਫਿਰ ਧਿਆਨ ਲੱਗਦਾ ਹੈ। ਮੈਂ ਬਹੁਤ ਕੰਫਿਊਜ਼ ਹਾਂ। ਹਾਂਜੀ ਵਾਹਿਗੁਰੂ ਜੀ, ਜਦ ਤੱਕ ਸਾਡਾ ਮਨ ਸ਼ਬਦ ਦੇ ਵਿੱਚ ਮਿਲਦਾ ਨਹੀਂ, ਸ਼ਬਦ ਦੇ ਵਿੱਚ ਜਦੋਂ ਇਹ ਮਿਲ ਗਿਆ ਤਾਂ ਆਪਣੇ ਸਰੀਰ ਨੂੰ ਹੌਲੀ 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 ਜੋ ਸੁਰਤੀ ਹੈ, ਬਿਖਰੀ ਹੋਈ ਸੁਰਤੀ, ਉਹ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ, ਸਾਡਾ ਧਿਆਨ ਇਕੱਠਾ ਹੋ ਜਾਂਦਾ। ਜਦ ਤੱਕ ਸਾਡਾ ਧਿਆਨ ਇਹਦੇ ਸ਼ਬਦ ਦੇ ਵਿੱਚ ਨਹੀਂ ਲੱਗਦਾ, ਬਾਹਰ ਸੁੰਨ ਦੇ ਵਿੱਚ ਆਸਣ ਨਹੀਂ ਲੱਗਦਾ, ਉਦੋਂ ਤੱਕ ਅਸੀਂ ਕਿਤੇ ਵੀ ਧਿਆਨ ਨਹੀਂ ਲਗਾ ਸਕਦੇ। ਜੇ ਤੁਹਾਡਾ ਬੈਕ ਸਾਈਡ ਤੇ ਧਿਆਨ ਲੱਗਦਾ ਹੈ, ਤੁਹਾਨੂੰ ਅਨਹਦ ਸ਼ਬਦ ਸੁਣਦੇ ਨੇ, ਤਾਂ ਤੁਸੀਂ ਉੱਥੇ ਬੈਠ ਕੇ ਸੁਣ ਸਕਦੇ ਹੋ, ਪਰ ਬਾਡੀ ਦੇ ਵਿੱਚ ਧਿਆਨ ਨਹੀਂ ਲਗਾਉਣਾ, ਫਿਰ ਧਿਆਨ ਬਾਡੀ ਵਿੱਚ ਹੀ ਲੱਗੇਗਾ। ਬਾਹਰ ਜੋ ਆਪਾਂ ਅੱਖਾਂ ਬੰਦ ਕਰਕੇ ਆਪਾਂ ਨੂੰ ਹਨੇਰਾ ਦਿਖਾਈ ਦਿੰਦਾ ਹੈ, ਇੱਥੇ ਜੋ ਸੁੰਨ ਹੈ ਇਸ ਨੂੰ ਮਹਿਸੂਸ ਕਰਨਾ ਹੈ ਤੇ ਅਨਹਦ ਸ਼ਬਦਾਂ ਨੂੰ ਸੁਣੀ ਜਾਣਾ ਹੈ। ਜੇ ਆਸਣ ਹਜੇ ਮਨ ਦਾ ਖਾਲੀ ਖਲਾ ਵਿੱਚ ਨਹੀਂ ਲੱਗਦਾ ਤਾਂ ਵਾਹਿਗੁਰੂ ਗੁਰਮੰਤਰ ਨੂੰ ਪਹਿਲਾਂ ਬੋਲ ਕੇ ਅਭਿਆਸ ਕਰੋ। ਜਦੋਂ ਖੁਮਾਰੀ ਚੜ੍ਹੇਗੀ ਉਸ ਤੋਂ ਬਾਅਦ ਅਨਹਦ ਸ਼ਬਦਾਂ ਨੂੰ ਸੁਣੋ ਤੇ ਫਿਰ ਜਦੋਂ ਤੁਸੀਂ ਬਾਹਰ ਖਾਲੀ ਖਲਾ ਦੇ ਵਿੱਚ ਮਹਿਸੂਸ ਕਰੋਗੇ ਇਸ ਸੁੰਨ ਨੂੰ, ਮਨ ਦਾ ਆਸਣ ਉੱਥੇ ਲਾ ਕੇ ਅਨਹਦ ਸ਼ਬਦਾਂ ਦੇ ਵਿੱਚ ਧਿਆਨ ਲਗਾ ਕੇ ਉਸ ਏਰੀਏ ਦੇ ਵਿੱਚ ਬੈਠੋ। ਚੌਥੇ ਪਦ ਵਿੱਚ ਬੈਠਣਾ ਹੈ, ਥਿਰ ਘਰ ਦੇ ਵਿੱਚ ਆਪਾਂ ਬੈਠਣਾ ਹੈ। ਜਦੋਂ ਅਸੀਂ ਜਨਮ ਮਰਨ ਦੇ ਚੱਕਰ ਦੇ ਵਿੱਚ ਪੈ ਜਾਂਦੇ ਹਾਂ ਤਾਂ ਸਾਡਾ ਮਨੁੱਖਾ ਆਕਾਰ ਤੋਂ ਬਾਅਦ ਪਰਿਵਾਰਾਂ ਦੇ ਵਿੱਚ ਵਿਛੋੜਾ ਪੈ ਜਾਂਦਾ। ਵਿਛੋੜਾ ਪੈਣ ਤੋਂ ਬਾਅਦ ਕੋਈ ਕਿਸੇ ਪਾਸੇ ਤੇ ਕੋਈ ਕਿਸੇ ਪਾਸੇ ਚਲਾ ਜਾਂਦਾ। ਤੇ ਜੇ ਅਸੀਂ ਆਪਣੇ ਜੀਵਨ ਦੇ ਵਿੱਚ ਪਰਿਵਾਰਾਂ ਦੇ ਵਿੱਚ ਬੈਠ ਕੇ ਸ਼ਬਦ ਦੇ ਨਾਲ ਸਾਡੀ ਲਿਵ ਜੁੜੀ ਹੋਵੇਗੀ, ਸਾਡੀ ਟੁੱਟੀ ਗੰਢੀ ਹੋਈ ਹੋਵੇਗੀ, ਫਿਰ ਮਨੁੱਖਾ ਆਕਾਰ ਤੋਂ ਬਾਅਦ, ਇਸ ਮਨੁੱਖਾ ਦੇਹ ਤੋਂ ਬਾਅਦ, ਸਵਾਸ ਖਤਮ ਹੋਣ ਤੋਂ ਬਾਅਦ ਸਾਰੇ ਇੱਕ ਹੀ ਘਰ ਵਿੱਚ ਜਾਣਗੇ। ਫਿਰ ਕੋਈ ਦੂਜਾ ਰਸਤਾ ਨਹੀਂ ਹੈ। ਧਾਤ ਦਾ ਰਸਤਾ ਛੱਡ ਕੇ ਲਿਵ ਦਾ ਮਾਰਗ, ਸੰਤ ਮਾਰਗ ਤੇ ਚੱਲ ਪਵੇਗਾ। ਹੁਣ ਜੇ ਅਸੀਂ ਪਹਿਲਾਂ ਗੁਰੂ ਵਾਲੇ ਬਣਾਂਗੇ ਫਿਰ ਹੀ ਅਸੀਂ ਉਸ ਰਸਤੇ ਤੇ ਜਾ ਸਕਦੇ ਹਾਂ। ਕਿਹੜਾ ਰਸਤਾ? ਲਿਵ ਦਾ ਰਸਤਾ। ਫਿਰ ਹੀ ਸਾਡੀ ਟੁੱਟੀ ਗੰਢੀ ਜਾ ਸਕਦੀ ਹੈ।
ਅਸੀਂ ਉਦੋਂ ਹੁਕਮ ਦੇ ਵਿੱਚ ਆ ਜਾਂਦੇ ਹਾਂ ਜਦੋਂ ਗੁਰੂ ਸਾਡੀ ਲਿਵ ਨੂੰ ਜੋੜਦਾ ਹੈ। ਕਿਸ ਦੇ ਨਾਲ? ਨਾਦ ਦੇ ਨਾਲ ਜੋੜਦਾ ਹੈ। ਇਸ ਕਰਕੇ ਅਸੀਂ ਪਰਿਵਾਰਾਂ ਦੇ ਵਿੱਚ ਬੈਠ ਕੇ ਨਾਮ ਦਾ ਅਭਿਆਸ ਕਰਨਾ ਹੈ। ਅਸੀਂ ਇੱਕ ਸ਼ਬਦ ਨੂੰ ਜਾਣਨਾ ਹੈ ਤੇ ਇੱਕ ਨੂੰ ਹੀ ਬੁੱਝਣਾ ਹੈ ਤੇ ਇੱਕ ਤੇ ਹੀ ਅਸੀਂ ਯਕੀਨ ਕਰਨਾ ਹੈ। ਉਹੀ ਤੇ ਉਹ ਸ਼ਬਦ ਹੈ ਜੋ ਸਾਡੀ ਟੁੱਟੀ ਹੋਈ ਨੂੰ ਗੰਢ ਸਕਦਾ ਹੈ। ਫਿਰ ਮਹਾਰਾਜ ਆਪਾਂ ਨੂੰ ਇਹ ਵੀ ਦੱਸਦੇ ਨੇ ਕਿ ਤੁਸੀਂ ਜੋ ਤੁਹਾਨੂੰ ਇਹ ਸ਼ਬਦ ਸੁਣਾਈ ਦਿੱਤਾ ਹੈ, ਇਸ ਸ਼ਬਦ ਨੂੰ ਕਦੀ ਵੀ ਛੱਡਿਓ ਨਾ। ਆਖਰੀ ਸੁਆਸ ਤੱਕ ਇਸ ਸ਼ਬਦ ਦੇ ਵਿੱਚ ਆਪਣਾ ਧਿਆਨ ਲਗਾ ਕੇ ਰੱਖਿਓ। ਕਹਿੰਦੇ ਇਸੇ ਸ਼ਬਦ ਦੇ ਰਾਹੀਂ ਅਸੀਂ ਸੱਚ ਦੇ ਵਿੱਚ ਸਮਾਉਣਾ ਹੈ। ਇਹ ਜੋ ਸ਼ਬਦ ਪ੍ਰਗਟ ਹੁੰਦਾ ਹੈ, ਇਹ ਕਿੱਥੋਂ ਪ੍ਰਗਟ ਹੁੰਦਾ ਹੈ? ਇਹ ਦਸਮ ਦਵਾਰ ਤੋਂ ਪ੍ਰਗਟ ਹੁੰਦਾ ਹੈ। ਤੇ ਜਿੱਥੇ ਇਹ ਸ਼ਬਦ ਜਾ ਕੇ ਸਮਾਉਂਦਾ ਹੈ, ਉਹ ਪਰਮਾਤਮਾ ਹੈ। ਨਾਮ ਜਪਣ ਤੋਂ ਬਾਅਦ ਜਦੋਂ ਆਪਾਂ ਧਿਆਨ ਦੇ ਵਿੱਚ ਬੈਠਦੇ ਹਾਂ ਤਾਂ ਆਪਾਂ ਇਸ ਸ਼ਬਦ ਦਾ ਪਿੱਛਾ ਕਰਦੇ ਹਾਂ। ਪਿੱਛਾ ਕਰਦੇ ਕਰਦੇ ਮਨ ਕਿੱਥੇ ਚਲਾ ਜਾਂਦਾ? ਆਪਣੇ ਸਰੀਰ ਤੋਂ, ਆਪਣੇ ਸਵਾਸਾਂ ਤੋਂ ਇਹ ਪਰੇ ਹੋ ਜਾਂਦਾ ਤੇ ਮਨ ਸੁੰਨ ਦੇ ਵਿੱਚ ਚਲਾ ਜਾਂਦਾ। ਫਿਰ ਜੀਵ ਨੂੰ ਪਤਾ ਲੱਗ ਜਾਂਦਾ ਕਿ ਇਹਨੂੰ ਸੱਚ ਕਹਿੰਦੇ ਆ, ਸਤ ਗੁਰੂ ਕਹਿੰਦੇ ਆ। ਹੁਣ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀ, ਹੁਣ ਪਤਾ ਲੱਗਾ ਕਿ ਸਤਿਗੁਰੂ ਕਿਹੜਾ ਹੈ। ਗੁਰਬਾਣੀ ਵਿੱਚ ਸ਼ਬਦ ਦੀ ਵਿਚਾਰ ਕਰਕੇ ਦੱਸ ਦਿੱਤਾ ਹੈ ਕਿ ਤੁਹਾਡੇ ਸਾਹਮਣੇ ਹੈ। ਮਹਾਰਾਜ ਕੀ ਕਹਿੰਦੇ ਨੇ? ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਦੇਖਦੇ ਤਾਂ ਆਪਾਂ ਪਹਿਲਾਂ ਵੀ ਸੀ, ਪਰ ਉਦੋਂ ਭੇਦ ਨਹੀਂ ਸੀ। ਜਦੋਂ ਗੁਰੂ ਸਮਝਾ ਲੈਂਦਾ ਤਾਂ ਭਰਮ ਦਾ ਜੋ ਪਰਦਾ ਆ ਉਹ ਪਾਸੇ ਹੋ ਜਾਂਦਾ। ਫਿਰ ਆਪਾਂ ਨੂੰ ਉਹ ਮਾਲਕ ਹਰ ਜਗ੍ਹਾ ਮੌਜੂਦ ਦਿਖਾਈ ਦਿੰਦੇ। ਤੇ ਜਦੋਂ ਕੋਈ ਜੀਵ ਮਾਲਕ ਨੂੰ ਵੇਖ ਲੈਂਦਾ, ਮਹਿਸੂਸ ਕਰ ਲੈਂਦਾ, ਸੁਣ ਲੈਂਦਾ, ਫਿਰ ਕੀ ਹੋ ਜਾਂਦਾ? ਸਭ ਤੋਂ ਵੱਡੀ ਕਿਰਪਾ ਹੁੰਦੀ ਆ ਕਿ ਉਹ ਜੀਵ ਹੁਕਮ ਦੇ ਵਿੱਚ ਆ ਜਾਂਦਾ।